ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਸਮੂਹ ਮੈਂਬਰਾਂ ਦੀ ਇੱਕ ਸੂਬਾ ਪੱਧਰੀ ਮੀਟਿੰਗ ਪੰਜਾਬ ਪ੍ਰਧਾਨ ਲਖਵੀਰ ਸਿੰਘ ਸੈਣੀ ਦੀ ਅਗਵਾਈ ਹੇਠ ਸਥਾਨਕ ਰੈਸਟ ਹਾਊਸ ਫਗਵਾੜਾ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਦਿਵਿਆਂਗਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਅਹਿਮ ਵਿਚਾਰ ਚਰਚਾ ਕੀਤੀ, ਉੱਥੇ ਹੀ ਉਨ੍ਹਾਂ ਪੰਜਾਬ ਸਰਕਾਰ ਦੇ ਨਾਮ ਤੇ ਇੱਕ ਮੰਗ ਪੱਤਰ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਰਾਹੀਂ ਭੇਂਟ ਕੀਤਾ। ਇਸ ਮੌਕੇ ਬੁਲਾਰਿਆਂ ਨੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਜੋ ਦਿਵਿਆਂਗਾਂ ਨੂੰ ਮੁਸ਼ਕਲਾਂ ਪੇਸ਼ ਆ ਰਹੀਆਂ ਹਨ, ਉਹਨਾਂ ਮੁਸ਼ਕਲਾਂ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਕਮੇਟੀ ਮੈਂਬਰਾਂ ਨੂੰ ਜੋ ਸੁਵਿਧਾ ਕੇਂਦਰਾਂ ਵਿੱਚ ਸਮੱਸਿਆ ਆ ਰਹੀ ਹੈ, ਉਸ ਦੇ ਹੱਲ ਲਈ ਐਸਡੀਐਮ ਨਾਲ ਗੱਲਬਾਤ ਕਰਕੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਇਹ ਜਿਹੜੀ ਮੀਟਿੰਗ ਕੀਤੀ ਗਈ ਆ, ਜਿਸ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਧਾਨ, ਮੀਤ ਪ੍ਰਧਾਨ, ਬਲਾਕ ਪ੍ਰਧਾਨ ਜਿਹੜੇ ਹਾਜ਼ਰ ਹੋਏ ਆ। ਸੋ ਕਾਫੀ ਲੰਮੇ ਸਮੇਂ ਤੋਂ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਜਿਹੜੀ ਇਹ ਲੜਾਈ ਆ, ਉਹ ਲੜੀ ਜਾ ਰਹੀ ਸੀ, ਪਰੰਤੂ ਉਸ ਦੇ ਜਿਹੜੇ ਨਤੀਜੇ ਨਹੀਂ ਨਿਕਲ ਰਹੇ ਸੀ। ਸੋ ਇਸ ਕਰਕੇ ਅੱਜ ਵਰਕਰਾਂ ਦੀ ਵੀ ਨਾਲੇ ਮੀਟਿੰਗ ਆ ਔਰ ਸਾਡੀ ਜਿਹੜੀ ਜਥੇਬੰਦੀ ਆ ਵੱਖ-ਵੱਖ ਜ਼ਿਲ੍ਹਿਆਂ ਦੀ, ਉਹ ਵੀ ਨਾਲੇ ਇੱਥੇ ਹਾਜ਼ਰ ਹੋਏ ਆ, ਤਾਂ ਜੋ ਕਿ ਦੇਖਿਆ ਜਾਵੇ ਕਿ ਜਿਹੜੀਆਂ ਕਮੀਆਂ ਆ ਕਿੱਥੇ ਰਹਿ ਗਈਆਂ। ਸੋ ਉਸੇ ਸਬੰਧ ਦੇ ਵਿੱਚ ਅੱਜ ਇਹ ਮੀਟਿੰਗ ਹੋਈ ਆ ਔਰ ਸਾਡੇ ਜਿੰਨੇ ਵੀ ਵਰਕਰ ਔਰ ਸਾਡੇ ਅਹੁਦੇਦਾਰ ਪ੍ਰਧਾਨ ਸਾਹਿਬਾਨ ਆ, ਉਹਨਾਂ ਸਾਰਿਆਂ ਨੇ ਡਿਸੀਜਨ ਲਿਆ ਆ ਕਿ ਆਪਾਂ ਜਿਹੜੀ ਹੁਣ ਅੱਗੇ ਸਰਕਾਰ ਨਾਲ ਲੜਾਈ ਲੜਨੀ ਆ, ਉਹ ਆਰ ਪਾਰ ਦੀ ਲੜਾਈ ਲੜਨੀ ਆ। ਸੋ ਇਹ ਅੱਜ ਦੀ ਜਿਹੜੀ ਮੀਟਿੰਗ ਆ, ਇਹ ਇਹਨਾਂ ਦੇ ਜਿਹੜੇ ਮੁੱਖ ਏਜੰਡੇ ਸੀ।
ਤੇ ਅੱਜ ਕਿੰਨੇ ਜਥੇਬੰਦੀਆਂ ਆਈਆਂ ਤੁਹਾਡੀਆਂ ਇੱਥੇ?
ਅੱਜ ਲਗਭਗ ਸਾਡੇ 12-13 ਜ਼ਿਲ੍ਹਿਆਂ ਤੋਂ ਜਿਹੜੇ ਸਾਡੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹੇ ਰਹਿ ਗਏ ਆ, ਅਸੀਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਗੇ ਆਉਣਗੇ, ਜੁਝਾਰੂ ਜਥੇਬੰਦੀਆਂ ਦੇ ਨਾਲ ਜੁੜਨਗੇ, ਅਸੀਂ ਉਹਨਾਂ ਨੂੰ ਵੀ ਜਿਹੜਾ ਨਾਲ ਲੈ ਕੇ ਜਿਹੜੀ ਆਪਣੀ ਜਥੇਬੰਦੀ ਆ, ਦਿਵਿਆਂਗ ਐਕਸ਼ਨ ਕਮੇਟੀ ਆ, ਇਹਨੂੰ ਸਟਰੋਂਗ ਕਰਾਂਗੇ।
ਤੇ ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਅਗਲੀ ਰਣਨੀਤੀ ਇਹੀ ਆ ਕਿ ਸਾਰਿਆਂ ਦੇ ਵਿੱਚ ਇਹ ਡਿਸੀਜਨ ਕੀਤਾ ਗਿਆ ਕਿ ਜਿਹੜੀ ਅਗਲੀ ਸਾਡੀ ਲੜਾਈ ਹੋਣੀ ਆ, ਉਹ ਇਸ ਤਰ੍ਹਾਂ ਦੀ ਮੀਟਿੰਗਾਂ ਵਾਲੀ ਨਹੀਂ ਹੋਣੀ। ਇਹ ਲੜਾਈ ਜਦੋਂ ਚਾਹੇ ਕੋਈ ਵੀ ਪ੍ਰੋਟੈਸਟ ਸਾਡਾ ਹੋਇਆ, ਚਾਹੇ ਉਹ ਧਰਨਾ ਹੋਇਆ, ਉਹ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਵੱਲ ਆ ਧਿਆਨ ਨਹੀਂ ਦਿੱਤਾ ਜਾਂਦਾ, ਜਦੋਂ ਤੱਕ ਦਿਵਿਆਂਗ ਵਿਅਕਤੀਆਂ ਨੂੰ ਸਰਕਾਰ ਵੱਲੋਂ ਰਾਹਤ ਨਹੀਂ ਦਿੱਤੀ ਜਾਂਦੀ। ਕਿਉਂਕਿ ਅਜੇ ਤੱਕ ਜੋ ਵੀ ਨਤੀਜੇ ਨਿਕਲੇ ਆ, ਕਿੰਨੀਆਂ ਸਬ ਕਮੇਟੀ ਨਾਲ, ਮੁੱਖ ਸਕੱਤਰ, ਵਿਸ਼ੇਸ਼ ਸਕੱਤਰ, ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ, ਕੈਬਨਿਟ ਮੰਤਰੀਆਂ ਦੇ ਨਾਲ, ਕਿਸੇ ਵੀ ਮੀਟਿੰਗ ਦਾ ਜਿਹੜਾ ਨਤੀਜਾ ਆ ਉਹ ਸਾਰਥਕ ਤੌਰ ਤੇ ਸਾਡੇ ਦਿਵਿਆਂਗਾਂ ਨੂੰ ਰਾਹਤ ਦੇਣ ਵਾਲਾ ਕੋਈ ਨਹੀਂ ਨਿਕਲਿਆ। ਸੋ ਇਸੇ ਕਰਕੇ ਅਗਲੀ ਜਿਹੜੀ ਰਣਨੀਤੀ ਆ, ਸਾਰੇ ਸਾਥੀਆਂ ਦੇ ਹੌਸਲੇ ਦੇ ਨਾਲ ਆਰ ਪਾਰ ਵਾਲੀ ਜਿਹੜੀ ਲੜਾਈ ਆ, ਉਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਵਿੱਢੀ ਜਾਏਗੀ ਔਰ ਇਸ ਦਾ ਜਿਹੜਾ ਸ਼ੁਰੂਆਤ ਆ, ਐਲਾਨ ਆ, ਬਹੁਤ ਜਲਦੀ ਜਿਹੜਾ ਆ ਅਗਲੇ ਮਹੀਨੇ ਵਿੱਚ ਇਹ ਕਰ ਦਿੱਤਾ ਜਾਵੇਗਾ।
ਸਰ, ਅੱਜ ਕੋਈ ਨਿਯੁਕਤੀ ਵਗੈਰਾ ਵੀ ਹੋਈਆਂ?
ਹਾਂਜੀ, ਮੈਂ ਪਿਛਲੇ ਸਮੇਂ ਤੋਂ ਜਥੇਬੰਦੀ ਦਾ ਪ੍ਰਧਾਨ ਸੀਗਾ ਔਰ ਸਿਹਤ ਖਰਾਬ ਸੀ, ਮੈਂ ਆਪਣੇ ਵੱਲੋਂ ਰਿਜ਼ਾਈਨ ਕਰ ਦਿੱਤਾ ਸੀਗਾ। ਸੋ ਜਿਹੜਾ ਬਾਕੀ ਜਿੰਨੇ ਵੀ ਸਾਡੇ ਜਥੇਬੰਦੀਆਂ ਦੇ ਆਗੂ ਸਨ, ਉਹਨਾਂ ਨੇ ਇੱਥੇ ਉਪਸਥਿਤੀ ਕਰਕੇ ਤੇ ਚੋਣ ਕਰਨ ਦਾ ਜਿਹੜਾ ਏਜੰਡਾ ਰੱਖਿਆ ਗਿਆ ਸੀਗਾ ਔਰ ਉਸ ਦੇ ਵਿੱਚ ਦੁਬਾਰਾ ਫਿਰ ਇਹਨਾਂ ਸਾਥੀਆਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ ਕਿ ਤੁਸੀਂ ਆਗੂ ਦੇ ਤੌਰ ਤੇ ਦੁਬਾਰਾ ਫਿਰ ਜਿਹੜੀ ਉਹੀ ਲੜਾਈ ਆ, ਉਸ ਨੂੰ ਤੇਜ਼ ਕਰਕੇ ਅੱਗੇ ਚੱਲਣਾ ਆ। ਅਸੀਂ ਜਿਹੜੇ ਪਿੱਛੇ ਸਾਡਾ ਸੰਘਰਸ਼ ਕਮਜ਼ੋਰ ਰਿਹਾ ਆ, ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਸਹਿਯੋਗ ਕਰਾਂਗੇ ਔਰ ਇਸ ਲੜਾਈ ਨੂੰ ਤੁਸੀਂ ਅੱਗੇ ਲੈ ਕੇ ਜਾਓ। ਸੋ ਉਸੇ ਏਜੰਡੇ ਨੂੰ ਮੈਂ ਸਵੀਕਾਰ ਕਰਦਾ ਹੋਇਆ ਅੱਜ ਫਿਰ ਉਸੇ ਨਿਯੁਕਤੀ ਤੇ ਦਿਵਿਆਂਗ ਐਕਸ਼ਨ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੇ ਜਿਹੜਾ ਆ ਨਿਯੁਕਤ ਹੋਇਆ।